ਹੈਗਾ ਜਿਹੜਾ ਕਿ ਅੱਜ ਇਹਨਾਂ ਨੇ ਇਹ ਖੇਡਿਆ ਨਾਟਕ ਸਾਡੇ ਸਾਹਮਣੇ Sukhdev Ladhar ਜੀ ਤੇ ਉਹਨਾਂ ਦੀ ਟੀਮ ਨੇ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ ਵੀ ਤੇ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਨਜ਼ਰ ਆਉਂਦੀ ਆ। ਬੜੀ ਮਿਹਨਤ ਨਾਲ ਇਹਨਾਂ ਨੇ ਨਾਟਕ ਤਿਆਰ ਕੀਤਾ ਹੋਏਗਾ, ਬੜਾ ਕੁਛ ਇਹਦੇ ਮਗਰ ਲੱਗਦਾ ਹੈ। ਇਹ ਇੱਦਾਂ ਹੀ ਨਹੀਂ ਵੀ ਆ ਕੇ ਆਪਾਂ ਖੜ੍ਹ ਕੇ ਤੇ ਨਾਟਕ ਹੋ ਗਿਆ। ਤੇ ਅਸੀਂ ਤਾਂ ਤੁਹਾਨੂੰ ਇਹੀ ਸੰਦੇਸ਼ ਦਿੰਦੇ ਹਾਂ, ਜਿਹੜੇ ਇਹੋ ਜਿਹੇ ਨਾਟਕ ਹੈ ਤੁਸੀਂ YouTube ਤੇ ਵੀ ਦੇਖੋ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਦੇ ਘਰਦਿਆਂ ਨੂੰ ਵੀ ਮਨਾ ਕਰੋ ਜੇ ਕੋਈ ਨਸ਼ਾ ਕਰਦਾ। ਉਹੀ ਗੱਲ ਨਹੀਂ ਕਰਨਗੇ, ਨਹੀਂ ਮੰਨਣਗੇ, ਕੋਈ ਗੱਲ ਨਹੀਂ, ਪਰ ਆਪਣਾ ਫਰਜ਼ ਜਿਹੜਾ ਬਣਦਾ ਉਹ ਬਣਦਾ ਹੀ ਆ। ਤਾਂ ਅਸੀਂ ਵੀ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਇੰਨਾ ਸੋਹਣਾ ਨਾਟਕ, ਅਸੀਂ ਵੀ ਉੱਥੇ ਬੈਠੇ ਬੈਠੇ ਨਾਟਕ ਦੇ ਵਿੱਚ ਪੂਰੀ ਤਰ੍ਹਾਂ ਖੋ ਗਏ। ਇੰਨੀ ਵਧੀਆ ਐਕਟਿੰਗ, ਜਿਵੇਂ ਅਸੀਂ ਕੋਈ ਟੀ ਵੀ 'ਤੇ ਵੇਖ ਰਹੇ ਹਾਂ ਜਾਂ ਫਿਲਮ ਦੇਖ ਰਹੇ ਹਾਂ, ਉਹ ਤਾਂ ਇਹਨਾਂ ਨੇ ਜਦੋਂ ਬਾਅਦ 'ਚ ਦੱਸਿਆ ਕਿ ਕਿਸ ਲੈਵਲ ਦੇ ਕਲਾਕਾਰ ਆ, ਉਹ ਬਾਅਦ 'ਚ ਪਤਾ ਲੱਗਦਾ। ਪਰ ਮੈਂ ਉੱਥੇ ਬੈਠਾ ਸੋਚਦਾ ਸੀਗਾ ਕਿ ਸਾਡਾ ਕਸਬਾ ਨਿਹਾਲ ਸਿੰਘ ਵਾਲਾ ਛੋਟਾ ਜਿਹਾ ਕਸਬਾ ਹੈਗਾ, ਮੇਰਾ ਪਿੰਡ ਬਲਾਸਪੁਰ ਹੈ ਤੇ ਮੈਂ ਨਿਹਾਲ ਸਿੰਘ ਵਾਲੇ ਆਮ ਹੀ ਜਾਂਦਾ ਹੁੰਦਾ ਸੀਗਾ, ਤੇ ਵੀ ਉੱਥੋਂ ਇੰਨੀ ਵਧੀਆ ਮੰਨ ਲਓ ਇਹ ਕਲਾ ਨਿਕਲਦੀ ਆ, ਇਹਦਾ ਮਤਲਬ ਕਿਤੇ ਨਾ ਕਿਤੇ ਸਾਡੇ ਇੱਥੇ ਕੁਛ ਹੈਗਾ। ਸਾਨੂੰ ਲੱਗਦਾ ਵੀ ਆਸੇ ਪਾਸੇ ਕੁਛ ਨਹੀਂ ਹੈਗਾ, ਪਰ ਜੇ ਲੱਭਣ ਦੀ ਲੋੜ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਹੀ ਸਰ ਬਹੁਤ ਸ਼ਾਨਦਾਰ ਨਾਟਕ ਤੁਸੀਂ ਖੇਡਿਆ। ਅੱਗੇ ਤੋਂ ਵੀ ਅਸੀਂ ਕਵਾਂਗੇ, ਜਦੋਂ ਤੁਹਾਡਾ ਜੀ ਕਰੇ, ਜਦੋਂ ਤੁਹਾਡਾ ਕਿਤੇ ਪ੍ਰੋਗਰਾਮ ਬਣੇ, ਸਾਡੇ ਸਕੂਲ 'ਚ ਜ਼ਰੂਰ ਆਇਓ, ਅਸੀਂ ਤੁਹਾਨੂੰ ਜੀ ਆਇਆਂ ਆਖਾਂਗੇ। ਧੰਨਵਾਦ ਜੀ।
ਦੋ ਕੰਮ ਕਰਨੇ ਨੇ। ਇੱਕ ਤਾਂ ਨਾਟਕ ਤੋਂ ਸਿੱਖਿਆ ਲੈ ਕੇ ਆਪਾਂ ਸਹੀ ਰਾਹ 'ਤੇ ਚੱਲਣਾ, ਨਸ਼ਾ ਨਹੀਂ ਕਰਨਾ, ਠੀਕ ਹੈ। ਦੂਸਰਾ, ਮਿਹਨਤ ਕਰਨੀ ਹੈ, ਚਾਹੇ ਆਪਣੀ ਕਲਾ ਨੂੰ, ਚਾਹੇ ਆਪਣੀ ਪੜ੍ਹਾਈ ਹੈ ਜਿਹੜੀ, ਉਹ ਵੀ ਇੱਕ ਕਲਾ ਹੀ ਹੁੰਦੀ ਹੈ, ਠੀਕ ਹੈ। ਉਹ ਪੜ੍ਹਾਈ ਵੀ ਆਪਣੇ ਆਪਾਂ ਅਲੱਗ-ਅਲੱਗ ਫੀਲਡ ਵਿੱਚ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਤਾਂ ਉਹਨੂੰ ਯੂਜ਼ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ, ਖੁਦ ਕਮਾਈ ਕਰਨੀ ਆ, ਤਾਂ ਕਿ ਤੁਹਾਨੂੰ ਕਿਸੇ ਹੋਰ ਦਾ ਕੋਈ ਸਹਾਰਾ ਨਾ ਲੈਣਾ ਪਵੇ, ਤੁਹਾਡੀ ਜ਼ਿੰਦਗੀ 'ਚ ਕੋਈ ਵਿਹਲਾਪਨ ਨਾ ਹੋਵੇ ਔਰ ਤੁਸੀਂ ਕਿਸੇ ਐਬ ਦੇ ਸ਼ਿਕਾਰੀ ਨਾ ਹੋ ਸਕੋ, ਠੀਕ ਹੈ। ਆਉਣ ਵਾਲਾ ਜ਼ਮਾਨਾ ਬੇਟੇ ਇੰਨੀ ਤਰੱਕੀ ਵਾਲਾ ਹੈ ਕਿ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਦਾ ਵੀ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਇਸ ਲਈ ਆਸ ਕਰਦੇ ਹਾਂ ਕਿ ਤੁਸੀਂ ਇਹੋ ਜਿਹੇ ਪ੍ਰੋਗਰਾਮਾਂ ਤੋਂ ਸੇਧ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਵੋਗੇ, ਚੰਗੇ ਰਾਹ 'ਤੇ ਚੱਲੋਗੇ। ਔਰ ਨਾਟਕ ਬਾਰੇ ਤਾਂ ਕੀ ਕਹੀਏ, ਬਹੁਤ ਵਧੀਆ ਨਾਟਕ ਸੀ, ਬਹੁਤ ਵਧੀਆ ਲੱਗਿਆ ਵੇਖ ਕੇ, ਸੁਣ ਕੇ ਕਿ ਆਪਣੇ ਅਗਰ ਸਮਾਜ ਨੂੰ ਕੋਈ ਗਲਤ ਰਾਹ ਵਿੱਚ ਲੈ ਕੇ ਜਾਣ ਵਾਲਾ ਹੈਗਾ ਤਾਂ ਸਮਾਜ ਨੂੰ ਸਿੱਧੇ ਰਾਹ 'ਤੇ ਲੈ ਕੇ ਜਾਣ ਵਾਲਾ ਵੀ ਕੋਈ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਦਾ।
Thank you.
ਹੀ ਇਹ ਅਧਿਆਪਕ ਇੰਨਾ ਜ਼ੋਰ ਲਾ ਰਹੇ ਆ, ਸਾਰੇ ਇੰਨਾ ਜ਼ੋਰ ਲਾ ਰਹੇ, ਇਹ ਟੀਮ ਵੀ ਆ ਕੇ ਤੁਹਾਨੂੰ ਸਮਝਾ ਰਹੀ ਆ ਤੇ ਇਹ ਚੀਜ਼ ਤੋਂ ਬਚਣਾ ਆਪਾਂ, ਠੀਕ ਹੈ। ਅੱਛਾ, ਬਚਣਾ, ਤੁਸੀਂ ਇੱਕ ਚੀਜ਼ ਨੋਟ ਦੇਖੋ, ਜੋ ਆਪਾਂ ਨਾਟਕ 'ਚੋਂ ਨੋਟ ਗੱਲਾਂ ਕੀਤੀਆਂ ਕਿ ਜਦੋਂ ਕੋਈ ਬੰਦਾ ਨਸ਼ੇ ਕਰਨ ਲੱਗ ਜਾਂਦਾ, ਉਸ ਤੋਂ ਬਾਅਦ ਫਿਰ ਉਹ ਬਹੁਤ ਸਾਰੇ ਕ੍ਰਾਈਮ ਦੇ ਵਿੱਚ ਵੀ ਇਨਵੋਲਵ ਹੋ ਜਾਂਦਾ। ਉਹ ਕਰਨੈਲ ਦਾ ਕਤਲ ਕਰਨ ਤੱਕ ਵੀ ਕੋਸ਼ਿਸ਼ ਕਰਨ ਲੱਗ ਜਾਂਦੇ ਆ, ਉਹਦੇ ਭੁਲੇਖੇ ਦੇ ਵਿੱਚ ਆਪ- ਆਪਣੇ ਬਾਪੂ ਦਾ ਕਤਲ ਕਰ ਦਿੰਦੇ ਆ, ਜਾਂ ਉਹ ਸੋਚਦੇ ਆ, ਜਾਂ ਆਪਾਂ ਦੇਖਦੇ ਵੀ ਆ ਸਮਾਜ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਹੋਈਆਂ, ਫੋਨ ਖੋਹ ਲਿਆ, ਕਦੇ ਰਸਤੇ 'ਚ ਕਿਸੇ ਚੇਨੀ ਲਾਹ ਲਈ, ਕਿਉਂਕਿ ਉਹਨਾਂ ਦੀ ਮਾਨਸਿਕਤਾ ਇਹ ਸਥਿਤੀ 'ਚ ਹੁੰਦੀ ਹੈ ਕਿ ਉਹਨਾਂ ਨੂੰ ਨਸ਼ੇ ਦੀ ਤੋੜ ਹੁੰਦੀ ਹੈ ਤੇ ਉਹਨਾਂ ਨੂੰ ਐਂ ਹੁੰਦਾ ਕਿ ਜਾਂ ਮਰ ਜਾਈਏ ਜਾਂ ਮਾਰ ਜਾਈਏ, ਇਹ ਸਥਿਤੀ ਹੁੰਦੀ ਹੈ। ਤੇ ਨਾਲ ਹੋਰ ਤੁਸੀਂ ਦੇਖੋ ਕਿ ਨਸ਼ੇ ਜਦੋਂ ਕੋਈ ਵਿਅਕਤੀ ਕਰਦਾ ਰਹਿੰਦਾ, ਉਹ ਸੰਤਾਨ ਜੰਮਣ ਤੋਂ ਅਸਮਰੱਥ ਹੋ ਜਾਂਦਾ, ਜਿਹਨੂੰ ਆਪਾਂ ਕਹਿੰਦੇ ਨੇ ਨਪੁੰਸਕ ਹੋ ਜਾਂਦਾ। ਪਹਿਲਾਂ ਉਹਨਾਂ ਦੇ ਕੁੜੀ ਹੁੰਦੀ ਆ, ਹੋਣ ਵਾਲੀ ਹੁੰਦੀ ਆ, ਜਿਹਦਾ ਉਹ ਭਰੂਣ ਹੱਤਿਆ ਕਰਦੇ ਆ, ਪਰ ਤੇ ਬਾਅਦ ਦੇ ਵਿੱਚ ਉਹ ਕਿਸੇ ਵੀ ਬੱਚੇ ਜੰਮਣ ਯੋਗ ਵੀ ਨਹੀਂ ਹੋ ਰਹਿੰਦੇ ਇਨਸਾਨ। ਤੇ ਪਰ ਹੁਣ ਆਪਾਂ ਕਰਨਾ ਕੀ ਹੈ? ਸਭ ਤੋਂ ਜ਼ਰੂਰੀ ਹੈ ਕਿ ਜੋ ਕਰਨੈਲੇ ਆ ਨਾ, ਉਹਨਾਂ ਨੂੰ ਪਛਾਣਨ ਦੀ ਲੋੜ ਆ। ਜੋ ਕਰਨੈਲੇ ਆ, ਉਹ ਪਹਿਲਾਂ ਫ੍ਰੀ 'ਚ ਨਸ਼ਾ ਦਿੰਦੇ ਆ, ਟਰਾਈ ਕਰਨ ਨੂੰ ਦਿੰਦੇ ਆ ਕਿ ਨਸ਼ਾ ਟਰਾਈ ਕਰਕੇ ਦੇਖੋ ਕਿੰਨਾ ਮਜ਼ਾ ਆਉਂਦਾ, ਠੀਕ ਹੈ। ਪਰ ਬਾਅਦ ਦੇ ਵਿੱਚ ਜਦੋਂ ਕੋਈ ਵਿਅਕਤੀ ਨਸ਼ੇ ਦਾ ਆਦੀ ਹੋ ਜਾਂਦਾ, ਫਿਰ ਉਹਨਾਂ ਦਾ ਗ੍ਰਾਹਕ ਹੋ ਜਾਂਦਾ, ਉਹਨਾਂ ਦਾ ਸਪਲਾਇਰ ਹੋ ਜਾਂਦਾ, ਫਿਰ ਉਹ ਉਹਨਾਂ ਤੋਂ ਬਿਜ਼ਨਸ ਚਲਾਉਂਦਾ, ਆਪਦਾ ਮਕਸਦ ਆ ਉਹ ਪੂਰਾ ਕਰਨਾ ਹੁੰਦਾ ਉਹਨਾਂ ਨੇ। ਤਾਂ ਕਰਕੇ ਆਪਾਂ ਉਹ ਕਰਨੈਲਿਆਂ ਤੋਂ ਬਚਣਾ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਫੇਰ ਬਹੁਤ ਧੰਨਵਾਦ ਟੀਮ ਦਾ, ਸਾਡੇ ਸਕੂਲ 'ਚ ਆਏ, ਬਹੁਤ ਹੀ ਵਧੀਆ ਢੰਗ ਨਾਲ ਨਾਟਕ ਵੀ ਦੇਖਿਆ। ਬਹੁਤ ਬਹੁਤ ਧੰਨਵਾਦ ਟੀਮ ਦਾ।
ਦੇਖੋ, ਨਾਟਕ ਇਹਨਾਂ ਦਾ ਬਹੁਤ ਹੀ ਵਧੀਆ ਤੇ ਬਹੁਤ ਹੀ ਸੰਦੇਸ਼ ਵਾਲਾ ਸੀ। ਉਹ 'ਚੋਂ ਆਪਾਂ ਨੂੰ ਸਪਸ਼ਟ ਸੰਦੇਸ਼ ਮਿਲੇ ਨੇ ਕਿ ਸਾਨੂੰ ਨਸ਼ਿਆਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇੱਕ ਤਰ੍ਹਾਂ ਦੀ ਦਲਦਲ ਆ ਜਿਹਦੇ ਵਿੱਚ ਆਪਾਂ ਇੱਕ ਵਾਰ ਇੱਕ ਪੈਰ ਵੀ ਰੱਖ ਲਿਆ ਤਾਂ ਦੂਸਰਾ ਪੈਰ ਸਾਡਾ ਆਪਣੇ ਆਪ ਹੀ ਚਲਿਆ ਜਾਣਾ, ਉਹ ਨਹੀਂ ਖਤਮ ਹੋਵੇਗਾ। ਤਾਂ ਇਸ ਤੋਂ ਅਸੀਂ ਬਚਣਾ। ਬੜਾ ਸੋਹਣਾ ਇਹਨਾਂ ਨੇ ਸੰਦੇਸ਼ ਦਿੱਤਾ, ਮੈਨੂੰ ਬਹੁਤ ਵਧੀਆ ਲੱਗਿਆ, ਇਹਨਾਂ ਦਾ ਕੰਮ ਬਹੁਤ ਵਧੀਆ। ਇਸ ਤਰ੍ਹਾਂ ਹੀ ਹੋਰਾਂ ਸਕੂਲਾਂ ਦੇ ਵਿੱਚ ਜਾ ਕੇ ਵੀ ਆਪਣਾ ਯੋਗਦਾਨ ਪਾਉਣਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਮੈਂ ਕਿਹਾ ਜਾ ਕੇ ਦੇਖੋ, ਬਹੁਤ ਵਧੀਆ ਹੁੰਦੇ ਆ ਨਾਟਕ, ਇਹਨਾਂ ਤੋਂ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਤੁਸੀਂ ਨੈਕਸਟ ਆਉਣ ਵਾਲੀ ਜਨਰੇਸ਼ਨ ਹੋ, ਫਿਊਚਰ ਹੋ, ਤੁਸੀਂ ਇਸ ਦੇਸ਼ ਨੂੰ ਬਣਾਉਣਾ ਹੈ, ਠੀਕ ਆ। ਤੁਹਾਡੇ ਹੱਥ ਦੇ ਵਿੱਚ ਆ ਵੀ ਗਾਹਾਂ ਆਪਣਾ ਦੇਸ਼ ਕਿਹੋ ਜਿਹਾ ਹੋਊਗਾ। ਇਹ ਅੱਜ ਦਾ ਜਨਰੇਸ਼ਨ ਆਪਣਾ, ਇਹ ਅੱਜ ਸਾਨੂੰ ਜਾਂ ਅਸੀਂ ਤੁਹਾਨੂੰ ਸਿਖਾ ਰਹੇ ਹਾਂ ਵੀ ਕਿਵੇਂ ਰਹਿਣਾ ਚਾਹੀਦਾ ਸਾਨੂੰ। ਇੱਕ ਵਧੀਆ ਇਨਸਾਨ ਬਹੁਤ ਜ਼ਿਆਦਾ ਮਤਲਬ ਆਪਦਾ ਹਿੱਸਾ ਪਾਉਂਦਾ ਦੇਸ਼ ਨੂੰ ਜਾਂ ਦੁਨੀਆ ਨੂੰ ਵਧੀਆ ਬਣਾਉਣ ਦੇ ਵਿੱਚ। ਇਸੇ ਤਰ੍ਹਾਂ ਜਿਹੜਾ ਅੱਜ ਦਾ ਨਾਟਕ ਪੇਸ਼ ਕੀਤਾ ਗਿਆ, ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਤਾਂ ਮੈਨੂੰ ਬਹੁਤ ਪਸੰਦ ਆ, ਮਤਲਬ ਕਲਾਕਾਰੀ ਤਾਂ ਚਲੋ ਕਲਾਕਾਰਾਂ ਤਾਂ ਆਪਾਂ ਦੇਣ ਨਹੀਂ ਦੇ ਸਕਦੇ। ਟੀਚਰਸ ਵੀ ਤੁਹਾਡੇ ਵਿੱਚੋਂ ਵੀ ਆਪਾਂ ਕਹਿੰਦੇ ਹੀ ਹੁੰਦੇ ਆ ਵੀ ਤੁਸੀਂ ਦੱਸੋ ਤੁਹਾਨੂੰ ਕਿਹੜੀ ਚੀਜ਼ ਪਸੰਦ ਆ, ਤੁਸੀਂ ਵੀ ਇਹ ਫੀਲਡ ਚੁਣ ਸਕਦੇ ਹੋ। ਕਿਸੇ ਨੇ ਸਿੰਗਿੰਗ ਕਰਨੀ ਆ, ਕਿਸੇ ਨੇ ਐਕਟਰ ਬਣਨਾ ਹੈ, ਹਨਾ, ਕਿਸੇ ਨੇ ਡਾਕਟਰ ਬਣਨਾ ਹੈ, ਹਰੇਕ ਦੀ ਅਲੱਗ-ਅਲੱਗ ਚੁਆਇਸ ਹੁੰਦੀ ਆ। ਤੁਹਾਨੂੰ ਸਾਰਿਆਂ ਨੂੰ ਅਸੀਂ ਪੁੱਛਦੇ ਵੀ ਹੁੰਦੇ ਆ ਵੀ ਤੁਸੀਂ ਕਿਹੜੇ ਫੀਲਡ 'ਚ ਜਾਣਾ ਚਾਹੁੰਦੇ ਹੋ, ਠੀਕ ਹੈ। ਪਰ ਪਹਿਲਾਂ ਪੜ੍ਹਾਈ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਸਹੀ ਚੀਜ਼ਾਂ ਕੀ ਨੇ।
ਠੀਕ ਹੈ, ਤਾਂ ਮੈਂ ਇੱਕ ਵਾਰ ਫੇਰ ਤੋਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਸਾਡੇ ਬੱਚਿਆਂ ਨੂੰ ਇੰਨਾ ਵਧੀਆ ਨਾਟਕ ਸਿਖਾਇਆ, ਜਿਹਦੇ ਵਿੱਚੋਂ ਮੈਨੂੰ ਲੱਗਦਾ ਵੀ ਤੁਸੀਂ ਬਹੁਤ ਕੁਝ ਸਿੱਖੋਗੇ। ਠੀਕ ਹੈ, ਧੰਨਵਾਦ।